ਮਿਰਨਗਰ ਬਚਨ ਸਿੰਘ 73 ਸਬ ਡਿਵੀਜ਼ਨ ਬਰਨਾਲਾ ਜਈ ਬਤੌਰ ਜਈ ਕੰਮ ਕਰਦੇ ਆ ਸਾਡੇ ਦਫਤਰਾਂ ਦੀ ਜਿਹੜੀ ਹਾਲਤ ਆ ਬਹੁਤ ਖਸਤਾ ਮਤਲਬ ਥਾਂ ਥਾਂ ਤੋਂ ਮਤਲਬ ਟ੍ਰੀਡਾ ਨੇ ਪਾਣੀ ਚੋੜ ਰਿਹਾ ਬੈਠਣ ਨੂੰ ਥਾਂ ਨਹੀਂ ਹੈਗੀ ਬਹੁਤ ਬੁਰੀ ਹਾਲਤ ਆ ਇਸ ਦਾ ਮਤਲਬ ਕੱਲ ਨੂੰ ਜੇ ਕੋਈ ਜਾਨੀਮਾਲੀ ਨੁਕਸਾਨ ਹੁੰਦਾ ਤਾਂ ਕੌਣ ਜ਼ਿੰਮੇਵਾਰ ਆ ਸਾਨੂੰ ਕਿਸੇ ਵੀ ਤਰੀਕੇ ਨਾਲ ਕੰਮ ਕਰਨ ਲਈ ਮਤਲਬ ਬੈਠਣ ਲਈ ਕੋਈ ਥਾਂ ਨਹੀਂ ਪ੍ਰੋਪਰ ਤੇ ਨਾ ਹੀ ਕੋਈ ਸਾਡੇ ਕੋਲੇ ਕਿਸੇ ਤਰ੍ਹਾਂ ਦੀ ਇੱਥੇ ਸਾਨੂੰ ਸਹੂਲਤ ਆ ਅਸੀਂ ਆਪਣੇ ਤੌਰ ਤੇ ਆਪਣੇ ਪੱਧਰ ਤੇ ਉੱਪਰ ਛੱਤਾਂ ਦੇ ਉੱਤੇ ਕਾਗਜ਼ ਵਗੈਰਾ ਪਾ ਕੇ ਮਤਲਬ ਉਹਨੂੰ ਪਾਣੀ ਨੂੰ ਰੋਕ ਕੇ ਮਤਲਬ ਕੁਝ ਟਾਈਮ ਲਈ ਇੱਥੇ ਕੰਮ ਕਰ ਰਹੇ ਹਾਂ ਕਿ ਸਾਨੂੰ ਦਿੱਕਤ ਬਹੁਤ ਜ਼ਿਆਦਾ ਆ ਰਹੀ ਹੈ ਜੀ ਮਤਲਬ ਜਿਵੇਂ ਜਿਵੇਂ ਅੜਾ ਵੀ ਦਿੱਕਤ ਪੂਰੇ ਪੰਜਾਬ 'ਚ ਆ ਰਹੀ ਹੈ ਤੇ ਆਪਣੀ ਡੀਸੀ ਬਰਨਾਲਾ ਵੱਲੋਂ ਇਹ ਐਲਾਨ ਕੀਤਾ ਹੈ ਕਿ ਜਿੱਥੇ ਵੀ ਬਿਲਡਿੰਗਾਂ ਦੀ ਹਾਲਤ ਨਾਜੁਕ ਹੈ ਉੱਥੇ ਨਾ ਰਿਆ ਜਾਵੇ ਪਰ ਜਿਹੜੇ ਸਰਕਾਰੀ ਮੁਲਾਜ਼ਮ ਹੈ ਬਿਜਲੀ ਵਿਭਾਗ ਦੇ ਉਹਨਾਂ ਨੂੰ ਉਹੀ ਮਾੜੀ ਹਾਲਤ ਵਿੱਚ ਰਹਿਣਾ ਪਾਇਆ ਪੈ ਰਹੇ ਨੂੰ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਇਹਦੇ ਬਾਰੇ ਜੀ ਅਸੀਂ ਇੱਥੇ ਤਤਪਰ ਰਹਿੰਦੇ ਆਂ ਕਿ ਸਪਲਾਈ ਦੇਣ ਲਈ ਸ਼ਹਿਰ ਦੇ ਵਿੱਚ ਵੀ ਕਿਸੇ ਨੂੰ ਕੋਈ ਪ੍ਰੋਬਲਮ ਨਾ ਆਵੇ ਬਿਜਲੀ ਸੰਬੰਧੀ ਪਰੰਤ ਜਿਹੜੇ ਸਾਡੇ ਬਿਲਡਿੰਗਾਂ ਨੇ ਬਿਲਡਿੰਗਾਂ ਦੇ ਹਾਲਾਤ ਜੀ ਦੀ ਕੀ ਨੇ ਉਹ ਬਹੁਤ ਖਸਤਾ ਹੋ ਚੁੱਕੇ ਨੇ ਸਾਰੇ ਚੀਜ਼ਾਂ ਦੇ ਕਵਰੇਜ ਨੇ ਸਾਰੇ ਚੋ ਰਹੇ ਨੇ ਰਿਕਾਰਡ ਜਿਹੜਾ ਸਾਰਾ WSC ਬਹੁਤ ਮੁਸ਼ਕਲ ਤਰੀਕੇ ਨਾਲ ਸਾਫ-ਸਾਫ ਕੇ ਰੱਖ ਰਹੇ ਆਂ ਕੰਪਿਊਟਰ ਪ੍ਰਿੰਟਰ ਵਗੈਰਾ ਸਭ ਤੇ ਪਾਣੀ ਭਰ ਗਿਆ ਐਕਚੁਅਲੀ ਦੀ ਗੱਲ ਪ੍ਰੋਬਲਮ ਇਹ ਹੈ ਜੀ ਜਿਹੜਾ ਸਾਡਾ ਦਫ਼ਤਰ ਹੈਗਾ ਇਹ ਛੱਤ ਨੇ ਨਾਲ ਕਾਫੀ ਨੀਮਾਗਾ ਜਨੇ ਤੋਂ ਵੀ ਮੀਂਹ ਪੈਂਦਾਗਾ ਤਾਂ ਜਿਹੜਾ ਛੜਕਾ ਵਾਲਾ ਪਾਣੀ ਉਹ ਵੀ ਵਿੱਚ ਐਂਟਰ ਹੋ ਜਾਂਦਾਗਾ ਜਿਹੜਾ ਕਮਰਿਆਂ ਦੇ ਵਿੱਚ ਭਰ ਜਾਂਦਾਗਾ ਜੀ ਤੇ ਉੱਪਰੋਂ ਜਿਹੜਾ ਬਾਰਿਸ਼ ਦਾ ਪਾਣੀ ਆਉਂਦਾ ਉਹ ਛੱਤਾਂ ਰਾਹੀਂ ਵੀ ਵਿੱਚ ਐਂਟਰ ਕਰਦਾਗਾ ਜਿਹਦੇ ਕਰਕੇ ਅਸੀਂ ਬਹੁਤ ਹੀ ਬੱਦਰ ਹਾਲਾਤਾਂ ਦੇ ਵਿੱਚ ਜਿਹੜੀਆਂ ਅਸੀਂ ਸਰਵਾਮਾ ਮਤਲਬ ਮਹਈਆ ਕਰਵਾ ਰਹੇ ਹਾਂਗੇ ਸੋ ਸਰਕਾਰ ਨੂੰ ਵੀ ਅਪੀਲ ਆਗੀ ਤੇ ਜਿਹੜੀਆਂ ਸਾਡੀਆਂ ਇਹ ਬਿਲਡਿੰਗਾਂ ਨੇ ਜੀ ਇਹ ਅਨਸਿਵਡ ਡਿclare ਹੋਈਆਂ ਵੀਆਂ ਨੇ ਪਰ ਸਾਡੇ ਕੋਲੇ ਕੋਈ ਹੋਰ ਸਾਧਨ ਨਹੀਂ ਹੈਗਾ ਸਾਡੇ ਕੋਲ ਸਿਰਫ ਇਹੀ ਬਿਲਡਿੰਗਾਂ ਨੇ ਜਿਹਦੇ ਵਿੱਚ ਅਸੀਂ ਗੁਜ਼ਾਰਾ ਕਰ ਰਹੇ ਹਾਂਗੇ ਇਸ ਤੋਂ ਬਿਨਾਂ ਸਾਡੇ ਕੋਲ ਵੀ ਹੋਰ ਆਪਸ਼ਨ ਨਹੀਂ ਹੈਗੇ ਜਿੱਥੇ ਅਸੀਂ ਜਾ ਕੇ ਬੈਠ ਜਾਈਏ ਪਰੰਤੂ ਇਹ ਅਨਸੀਮ ਬਿਲਡਿੰਗਾਂ ਦੇ ਵਿੱਚ ਰਹਿ ਕੇ ਅਸੀਂ ਇਹ ਆਪਣਾ ਜਿਹੜਾ ਸਿਸਟਮ ਚਲਾ ਰਹੇ ਹਾਂਗੇ ਇਹ ਇੱਕ ਇਹ ਵਿਭਾਗਾ ਮਤਲਬ ਜਿਹਦੇ ਵਿੱਚ ਅਸੀਂ ਬੰਦ ਕਰਕੇ ਮਤਲਬ ਬੈਠ ਨਹੀਂ ਸਕਦੇ ਜਿਵੇਂ ਬਾਕੀ ਵਿਭਾਗਾਂ ਦੇ ਬੰਦੇ ਮਤਲਬ ਛੁੱਟੀਆਂ ਵਗੈਰਾ ਜਿਵੇਂ ਚਲਦੀਆਂ ਨੇ ਉਹ ਘਰੇ ਬੈਠੇ ਨੇ ਪਰ ਸਾਨੂੰ 24 ਘੰਟੇ ਡਿਊਟੀ ਕਰਨੀ ਪੈਂਦੀ ਆ ਬਿਜਲੀ ਤੋਂ ਬਿਨਾਂ ਕਿਸੇ ਦਾ ਵੀ ਨਹੀਂ ਮਤਲਬ ਸਰਦਾ ਜਿਹੜਾ ਬਿਜਲੀ ਵਿਭਾਗ ਦਾ ਜਿਹੜਾ ਕੰਮ ਆ ਮਤਲਬ ਸਾਨੂੰ 24 ਘੰਟੇ ਮਤਲਬ ਪੂਰਾ ਜਾਨੀ ਵਾਲੀ ਨੁਕਸਾਨ ਨੂੰ ਮਤਲਬ ਦਿਲ ਦਿਮਾਗ ਦੇ ਉੱਤੇ ਲੈ ਕੇ ਚੱਲਣਾ ਪੈਂਦਾ ਮਤਲਬ ਦਿੱਕਤ ਬਹੁਤ ਜ਼ਿਆਦਾ ਆ ਰਹੀ ਹੈ ਇਹ ਤਾਂ ਚੀਜ਼ਾਂ ਦੀ ਸਾਡੇ ਕੋਲ ਬੈਠਣ ਨੂੰ ਖੜ੍ਹਨ ਨੂੰ ਬਿਲਕੁਲ ਜਗ੍ਹਾ ਨਹੀਂ ਹੈਗੀ ਇੱਥੇ ਪਰ ਮੈਂ ਦੱਸਣਾ ਚਾਹ ਤੇ ਜਿਸ ਤਰ੍ਹਾਂ بارش ਦਾ ਮੌਸਮ ਹੈ ਬਹੁਤ ਜ਼ਿਆਦਾ بارش ਹੋ ਰਹੀ ਹੈ ਸਾਡੇ ਸਾਰੇ ਦਫਤਰ ਜਿਹੜੇ ਅਨ ਸੇਫ ਨੇ ਅਸੀਂ ਅਨ ਸੇਫ ਬਿਲਡਿੰਗ ਦੇ ਵਿੱਚ ਆਪਣਾ ਆਪਣੀ ਡਿਊਟੀ ਕਰ ਰਹੇ ਹਾਂ ਕੰਮ ਕਰ ਰਹੇ ਹਾਂ ਤੇ ਤੁਸੀਂ ਜੇ ਜਿਸ ਤਰ੍ਹਾਂ ਦਫਤਰਾਂ ਦਾ ਹਾਲ ਦੇਖੋਗੇ ਦਫਤਰਾਂ ਦੇ ਵਿੱਚ ਨਾ ਛੱਤਾਂ ਵੀ ਚੋੜੀਆਂ ਨੇ ਇਵਨ ਕਿ ਕਈ ਜਗ੍ਹਾ ਤੋਂ ਤਾਂ ਖਲੀਪੜ ਵੀ ਨਿਕਲ ਰਹੇ ਨੇ ਕੁਝ ਮੁਲਾਜ਼ਮਾਂ ਨੂੰ ਮਤਲਬ ਕਰੰਟ ਆਉਣ ਦਾ ਵੀ ਡਰ ਰਹਿ ਰਿਹਾ ਹੈ ਕੰਪਿਊਟਰ ਵੀ ਖਰਾਬ ਹੋ ਰਹੇ ਨੇ ਸਾਡੇ ਤੇ ਇੰਨੀ ਜ਼ਿਆਦਾ ਸਮੱਸਿਆ ਹੈ ਜਿਸ ਤਰ੍ਹਾਂ ਡੀਸੀ ਸਾਹਿਬ ਨੇ ਹੁਕਮ ਦਿੱਤੇ ਨੇ ਕਿ ਅਨ ਸੇਫ ਬਿਲਡਿੰਗ ਦੇ ਵਿੱਚ ਕੰਮ ਨਾ ਕੀਤਾ ਜਾਵੇ ਫੇਰ ਵੀ ਉਸ ਦਰਾਂ ਅਸੀਂ ਨਾ ਬਿਲਿੰਗਾਂ ਦੇ ਵਿੱਚ ਕੰਮ ਕਰ ਰਹੇ ਆ ਤੇ ਜਿਸ ਤਰ੍ਹਾਂ ਬਿਜਲੀ ਵਿਭਾਗ ਇੱਕ ਇਸ ਸਮੇਂ ਤਾਂ ਬਹੁਤ ਸਰਗਰਮ ਹੈ ਜਿਹਨੂੰ ਸਾਰੇ ਲੋਕਾਂ ਨੂੰ ਬਿਜਲੀ ਵਾਰਿਸਟੈਂਪ ਜ਼ਿਆਦਾ ਜ਼ਰੂਰਤ ਹੈ ਤੇ ਉਹੀ ਵਿਭਾਗ ਅਨਸੁਰੱਖਿਤ ਬਿਲਿੰਗ ਦੇ ਵਿੱਚ ਆਪਣਾ ਕੰਮ ਕਰ ਰਿਹਾ ਤੇ ਮੈਂ ਹੀ ਸਰਕਾਰ ਤੋਂ ਬੇਨਤੀ ਕਰਦਾ ਕਿ ਸਾਨੂੰ ਇੱਕ ਬਿਲਿੰਗ ਹੋਰ ਪ੍ਰੋਵਾਈਡ ਕਰਵਾਈ ਜਾਵੇ ਤਾਂ ਕਿ ਅਸੀਂ ਆਪਣੀ ਡਿਊਟੀ ਅੱਛੇ ਤਰੀਕੇ ਨਾਲ ਪਾ ਸਕੀਏ ਹਾਂ ਜੀ ਮੇਰਾ ਨਾਮ ਕਮਲਜੀਤ ਸਿੰਘ ਸ਼ੀਤਲਾ ਜੀ ਮੈਂ ਅਧਿਆਪੀ ਮੰਡਲ ਦੇ ਵਿੱਚੋਂ ਰਿਟਾਇਰ ਹੋਇਆ ਮੁਲਾਜ਼ਮ ਹਾਂ ਜੀ ਮੈਂ ਜਦੋਂ ਅੱਜ ਆਪਣੀ ਮੈਡੀਕਲ ਬਿੱਲ ਲਈ ਗਿਆ ਕਾ ਬਹੁਤ ਜਿਆਦੇ ਪਰੇਸ਼ਾਨੀ ਦੇ ਵਿੱਚ ਪਾਣੀ ਦੇ ਵਿੱਚ ਨੰਗੜਾ ਪਿਆ ਜਿੱਥੇ ਕਿ ਬਹੁਤ ਖਤਰਨਾਕ ਸੀ ਕਿਸੇ ਦਾ ਵੀ ਉਸ ਜਗ੍ਹਾ ਤੇ ਜਾ ਕੇ ਡਿੱਗ ਕੇ ਕਿਸੇ ਦਾ ਸਿਰ ਪਾੜ ਸਕਦਾ ਕੋਲੇ ਟਰਾਂਸਫਰ ਪਏ ਆ ਕੋਈ ਤਿੱਖੀਆਂ ਲੋਹੇ ਦੀਆਂ ਚੀਜ਼ਾਂ ਪਈਆਂ ਨੇ ਇਸ ਕਰਕੇ ਮੈਂ ਪੰਜਾਬ ਸਰਕਾਰ ਨੂੰ ਤੋਂ ਮੰਗ ਕਰਦਾ ਕਿ ਇਹਨਾਂ ਦਾ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ ਔਰ ਜਿਹੜੇ ਖਰਤਕਾਰ ਨੇ ਉਹਨਾਂ ਨੂੰ ਬਹੁਤ ਦਿੱਕਤ ਆ ਰਹੀਆਂ ਕਿਉਂਕਿ ਉਹਨਾਂ ਵੀ ਇਹਦੇ ਪਾਣੀ ਵਿੱਚ ਦੀ ਗੁਜ਼ਰਨਾ ਪੈਂਦਾ ਇਸ ਲਈ ਸਮੂਹ ਨਗਰਬਰਨੋਂ ਬਰਨਾਲੇ ਬਣੀ ਹੋਮ ਸਰਕਾਰ ਨੂੰ ਬੇਨਤੀ ਕਰਦਾ ਕਿ ਹੱਲ ਕੀਤਾ ਜਾਵੇ ਤੇ ਅਨਸੇਫ ਜਿਹੜੀਆਂ ਬਿਲਡਿੰਗਾਂ ਨੇ ਉਹਨਾਂ ਦੇ ਚ ਮੁਲਾਜ਼ਮਾਂ ਨੂੰ ਸੁਰੱਖਿਤ ਰੱਖਿਆ ਜਾਵੇ